ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਇੱਕ ਛੋਟੀ ਜਿਹੀ ਵੀਡੀਓ ਨਾਲ ਮਿਲਦੇ ਹਾਂ, ਜੋ ਕਿ ਤੁਹਾਨੂੰ ਆਪਾਂ ਇੱਕ ਸਿਰਫ ਦੱਸਣ ਬਾਰੇ ਹੀ ਆ, ਜੋ ਕਿ ਮੈਨੂੰ ਮੇਰੇ ਨਾਲ ਖੁਦ ਹੋਇਆ ਤੇ ਉਹ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਠੀਕ ਆ। ਅੱਜ ਕੱਲ੍ਹ ਜਿਹੜੀ ਗਰਮੀ ਬਹੁਤ ਵੱਧ ਚੁੱਕੀ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਤਾਪਮਾਨ ਜਿਹੜਾ ਤਰਤਾਲੀ, ਚਾਲੀ, ਤਰਤਾਲੀ ਤੇ ਚੱਲੀ ਜਾਂਦਾ, ਠੀਕ ਆ। ਤੇ ਹੁਣ ਆਪਾਂ ਏਸੀ ਜਿਹੜੇ ਚਲਾਉਣੇ ਸ਼ੁਰੂ ਕਰ ਦਿੱਤੇ ਆ। ਏਸੀ ਕੀ ਆਪਣੇ ਸਾਰਾ ਦਿਨ ਤੇ ਸਾਰਾ ਰਾਤ ਚੱਲਦੇ, ਉੱਧਰੋਂ ਬੱਚੇ ਘਰੇ ਆ ਕਿਉਂਕਿ ਬੰਦ ਨਹੀਂ ਕਰਨ ਦਿੰਦੇ, ਠੀਕ। ਤੇ ਹੁਣ ਏਸੀ ਆ ਜਿਹੜਾ, ਇਹਦੇ ਸਾਈਡ ਇਫੈਕਟ ਬਹੁਤ ਆ, ਠੀਕ ਆ। ਆਪਣੇ ਜਿਹੜੀ ਚੀਜ਼ ਮੈਨੂੰ ਲੱਗੀ ਮੈਂ ਤੁਹਾਨੂੰ ਉਹ ਦੱਸਣ ਜਾ ਰਹੀ ਹਾਂ। ਜੇ ਕਿਸੇ ਨੂੰ ਚੰਗੀ ਲੱਗੇ ਤਾਂ ਵੀ ਠੀਕ ਆ, ਨਾ ਚੰਗੀ ਲੱਗੇ ਕੋਈ ਗੱਲ ਨਹੀਂ, ਠੀਕ ਆ। ਮੈਨੂੰ ਜਿਵੇਂ ਥੋੜ੍ਹਾ ਜਿਹਾ ਲੱਗਿਆ ਤਾਂ ਮੈਂ ਤੁਹਾਨੂੰ ਉਹ ਦੱਸਣ ਜਾ ਰਹੀ ਹਾਂ। ਮੈਨੂੰ ਤਾਂ ਇਹਦੇ ਸਾਈਡ ਇਫੈਕਟ ਬੜੇ ਲੱਗੇ, ਠੀਕ ਆ। ਅੱਜ ਕੱਲ੍ਹ ਕੀ ਹੁੰਦਾ, ਜਦੋਂ ਆਪਾਂ ਏਸੀ ਰਾਤ ਨੂੰ ਔਨ ਕਰਦੇ ਹਾਂ ਤਾਂ ਤੁਸੀਂ ਕੌਣ ਕੌਣ ਆ ਪਹਿਲਾਂ ਤਾਂ ਇਹ ਕਮੈਂਟ 'ਚ ਜ਼ਰੂਰ ਦੱਸਿਓ ਕਿ ਸੋਲਾਂ 'ਤੇ ਏਸੀ ਛੱਡਦਾ, ਠੀਕ ਆ। ਏਸੀ ਹੈ ਜਿਹੜਾ, ਸਹੀ ਜਿਹੜਾ ਟੈਂਪਰੇਚਰ ਏਸੀ ਦਾ ਚੌਵੀ ਤੇ ਛੱਬੀ ਦੇ ਵਿੱਚ ਹੋਣਾ ਚਾਹੀਦਾ, ਸੋਲਾਂ 'ਤੇ ਨਾ ਛੱਡਿਆ ਕਰੋ। ਜੇਕਰ ਤੁਸੀਂ ਸੋਲਾਂ 'ਤੇ ਛੱਡ ਕੇ ਏਸੀ ਪਾਉਂਗੇ ਰਾਤ ਨੂੰ, ਤੁਹਾਡੇ ਤੋਂ ਸੁਬਾਹ ਉੱਠਿਆ ਨਹੀਂ ਜਾਊਗਾ। ਦੂਸਰੇ ਨੰਬਰ 'ਤੇ ਉੱਠਿਆ ਨਹੀਂ ਜਾਊਗਾ ਨਾ, ਤੁਸੀਂ ਇਹ ਖੁਦ ਤੁਹਾਡੇ ਨਾਲ ਹੋਊਗਾ, ਤੁਸੀਂ ਇਹ ਕਰਕੇ ਮਤਲਬ ਕਿ ਸੋਚ ਕੇ ਦੇਖਿਓ, ਇਹਦੇ ਨਾਲ ਕੰਪੇਅਰ ਕਰਿਓ ਇਹਨਾਂ ਗੱਲਾਂ ਨਾਲ ਤੁਸੀਂ ਆਪਦੇ ਆਪ ਨੂੰ। ਸੋਲਾਂ 'ਤੇ ਜਦੋਂ ਏਸੀ ਛੱਡਿਆ ਹੁੰਦਾ, ਸਾਰੀ ਰਾਤ ਜਿਹੜਾ ਟੈਂਪਰੇਚਰ ਆ ਰੂਮ ਦਾ ਸੋਲਾਂ 'ਚ ਰਹੂਗਾ, ਤੁਹਾਡੇ ਤੋਂ ਸੁਬਾਹ ਉੱਠਿਆ ਨਹੀਂ ਜਾਊ। ਜਿਹੜੇ ਤੁਹਾਡੇ ਆ ਮਸਲਸ ਆ ਪੂਰੀ ਤਰ੍ਹਾਂ ਨਾਲ ਆਕੜਨ ਮਹਿਸੂਸ ਹੋ ਜੂਗੀ, ਆਕੜਨ ਜਾ ਲੱਗ ਜਾਂਦੇ ਆ, ਠੀਕ ਆ। ਅਤੇ ਤੁਹਾਡਾ ਜਿਹੜਾ ਗਲ ਆ, ਇਹਦੇ 'ਚ ਮਤਲਬ ਕਿ ਆ ਸਾਹ ਲੈਣਾ ਔਖਾ ਹੋ ਜਾਂਦਾ, ਇੱਥੇ ਨਾ ਡਰਾਈਨੈਸ ਬਣੀ ਪਈ ਹੁੰਦੀ ਆ ਜਦੋਂ ਤੁਸੀਂ ਸੁਬਾਹ ਉੱਠਦੇ ਹੋ। ਅਤੇ ਦੂਸਰੇ ਨੰਬਰ 'ਤੇ ਏਸੀ ਸਾਰੀ ਰਾਤ ਚੱਲੀ ਜਾਂਦਾ, ਤੁਸੀਂ ਟੈਂਪਰੇਚਰ ਨੇ ਮਤਲਬ ਕਿ ਇਹਦਾ ਸੋਲਾਂ 'ਤੇ ਕਰ ਦਿੰਦੇ ਆ, ਪੂਰਾ ਟਾਈਮਿੰਗ ਲਾਇਆ ਕਰੋ, ਇਹਦਾ ਟਾਈਮਰ ਲਾਉਣਾ ਸ਼ੁਰੂ ਕਰੋ ਤੁਸੀਂ, ਜਦੋਂ ਕਿ ਮਤਲਬ ਕਿ ਪੰਜ ਤੋਂ ਛੇ ਘੰਟੇ ਰਾਤ ਦਾ ਟਾਈਮਰ ਲਗਾ ਦਿਓ ਕਿ ਏਸੀ ਆਪਣੇ ਆਪ ਬੰਦ ਹੋ ਜੇ ਅਤੇ ਰੂਮ ਜਿਹੜਾ ਉਹ ਤਿੰਨ ਚਾਰ ਘੰਟੇ ਆਪਣੀ ਅੱਠ ਕੁ ਘੰਟਿਆਂ ਦੀ ਰਾਤ ਬਣਦੀ ਆ ਜਦੋਂ ਆਪਾਂ, ਠੀਕ ਆ, ਤਿੰਨ ਚਾਰ ਘੰਟੇ ਵੈਸੇ ਹੀ ਰੂਮ ਠੰਡਾ ਰਹਿੰਦਾ ਅਤੇ ਤੁਸੀਂ ਪੂਰਾ ਫਰੈਸ਼ ਉੱਠੋਗੇ। ਜੇਕਰ ਤੁਸੀਂ ਇਹ ਗੱਲਾਂ ਗੱਲਾਂ ਅਪਣਾਓਗੇ ਨਾ ਤਾਂ ਤੁਸੀਂ ਸੁਬਾਹ ਜਿਹੜਾ ਪੂਰਾ ਫਰੈਸ਼ ਉੱਠੋਗੇ, ਠੀਕ ਆ। ਅਤੇ ਤੁਸੀਂ ਇਹ ਚੀਜ਼ ਨੂੰ ਕਰਕੇ ਦੇਖਿਓ। ਜੇਕਰ ਤੁਸੀਂ ਮਤਲਬ ਟਾਈਮਰ ਲਾ ਕੇ ਸੌਂਗੇ ਪੰਜ ਤੋਂ ਛੇ ਘੰਟਿਆਂ ਦਾ, ਪੰਜ ਕੁ ਘੰਟਿਆਂ ਦਾ ਲਾ ਲਓ, ਮੰਨ ਲਓ ਛੇ ਘੰਟਿਆਂ ਦਾ ਲਾ ਲਿਆ, ਤੁਸੀਂ ਚੌਵੀ ਤੋਂ ਛੱਬੀ 'ਤੇ ਏਸੀ ਲਾਇਆ, ਤੁਸੀਂ ਸੁਬਾਹ ਪੂਰਾ ਫਰੈਸ਼ ਉੱਠੋਗੇ। ਅਤੇ ਜਿਹੜਾ ਇਹਦਾ ਟੈਂਪਰੇਚਰ ਆ ਉਹ ਵੀ ਤੁਸੀਂ ਚੌਵੀ ਤੋਂ ਛੱਬੀ ਦੇ ਵਿੱਚ ਰੱਖਿਆ ਕਰੋ, ਠੀਕ ਆ। ਅਤੇ ਜੇਕਰ ਸੋਲਾਂ 'ਤੇ ਰੱਖੋਗੇ ਤਾਂ ਤੁਹਾਡੇ ਬਹੁਤ ਜ਼ਿਆਦਾ ਮਤਲਬ ਕਿ ਮਸਲਸ ਪੇਨ ਹੋਣ ਲੱਗ ਜਾਣਗੀਆਂ, ਜੋੜ ਆ ਜਿਹੜੇ ਦਰਦ ਹੋਣੇ ਸ਼ੁਰੂ ਹੋ ਜਾਣਗੇ, ਜਿਹੜੀਆਂ ਲੱਤਾਂ ਤੋਂ ਨੀਚੇ ਪਿੰਡਲੀਆਂ ਨਾ, ਮਤਲਬ ਕਿ ਆਪਣੀਆਂ ਪਿੰਜਣੀਆਂ ਜਿਹੀਆਂ ਹੁੰਦੀਆਂ, ਇਹ ਪੂਰੀਆਂ ਆਕੜੀਆਂ ਪਈਆਂ ਹੋਣਗੀਆਂ ਸੁਬਾਹ, ਅਤੇ ਤੁਹਾਡਾ ਉੱਠਣ ਨੂੰ ਬਿਲਕੁਲ ਵੀ ਮਨ ਨਹੀਂ ਕਰੂਗਾ, ਤੁਹਾਨੂੰ ਐਂ ਲੱਗੀ ਜਾਊਗਾ ਵੀ ਅੱਖਾਂ ਨਹੀਂ ਖੁੱਲ੍ਹਦੀਆਂ, ਹੋਰ ਸੌਈ ਜਾਈਏ, ਹੋਰ ਸੌਈ ਜਾਈਏ। ਇਹ ਅੱਜ ਕੱਲ੍ਹ ਹੋ ਰਿਹਾ, ਮੇਰੇ ਨਾਲ ਹੋਇਆ ਤਾਂ ਮੈਂ ਤੁਹਾਨੂੰ ਆਪਦਾ ਐਕਸਪੀਰੀਅੰਸ ਸ਼ੇਅਰ ਕਰਨ ਲੱਗੀ ਹਾਂ। ਜੇਕਰ ਕਿਸੇ ਨੂੰ ਚੰਗਾ ਲੱਗੇ ਠੀਕ ਆ, ਤੁਸੀਂ ਇਹ ਪਰ ਕੰਪੇਅਰ ਜ਼ਰੂਰ ਕਰਿਓ ਹਰ ਇੱਕ ਜਿਹੜਾ ਕੋਈ ਏਸੀ 'ਚ ਸੌਂਦਾ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਪੱਖੇ ਹੁੰਦੇ ਸੀਗੇ, ਸੁਬਾਹ ਸਾਰੇ ਜਲਦੀ ਉੱਠਦੇ ਸੀ ਨਾ, ਪੱਖੇ ਵੀ ਨਹੀਂ ਹੁੰਦੇ ਸੀ ਤਕਰੀਬਨ, ਚਲੋ ਪੱਖੇ ਆਪਣੀ ਤਾਂ ਟਾਈਮਿੰਗ 'ਚ ਪੱਖੇ ਹੁੰਦੇ ਸੀ, ਇੱਕ ਹੀ ਪੱਖਾ ਹੁੰਦਾ ਸੀ, ਉਹਦੇ ਮੂਹਰੇ ਸਾਰੇ ਮੰਜੇ ਵਿਹੜੇ 'ਚ ਡਾਹੇ ਹੁੰਦੇ ਸੀ, ਸੁਬਾਹ ਆਰਾਮ ਨਾਲ ਉੱਠਦੇ ਸੀ, ਠੀਕ ਆ। ਅਤੇ ਹੁਣ ਹੁਣ ਤਾਂ ਏਸੀ ਜੰਦਰਾਂ 'ਚ ਪਈ ਆ, ਨੌ ਵਜੇ ਤੱਕ ਉੱਠਦੇ ਹੀ ਨਹੀਂ, ਪਹਿਲੀ ਗੱਲ ਉੱਠਿਆ ਹੀ ਨਹੀਂ ਜਾਂਦਾ, ਅੱਖਾਂ ਹੀ ਨਹੀਂ ਖੁੱਲ੍ਹਦੀਆਂ, ਆਪਣੇ ਆਪ ਹੀ ਨਹੀਂ ਖੁੱਲ੍ਹਦੀਆਂ। ਇਹ ਨਹੀਂ ਆਪਾਂ ਉੱਠ ਨਹੀਂ, ਉਹ ਐਟੋਮੈਟਿਕਲੀ ਆਪਣਾ ਸਰੀਰ ਉੱਠਣ ਦੀ ਇਜਾਜ਼ਤ ਹੀ ਨਹੀਂ ਦਿੰਦਾ ਆਪਾਂ ਨੂੰ। ਇਸ ਕਰਕੇ ਏਸੀ ਦੀਆਂ ਥੋੜ੍ਹੀਆਂ ਹੀ ਗੱਲਾਂ। ਅਤੇ ਇੱਕ ਜਦੋਂ ਏਸੀ ਰਾਤ ਨੂੰ ਚਲਾਉਣੇ ਆ ਤੁਸੀਂ, ਇੱਕ ਭਾਂਡੇ 'ਚ ਖੁੱਲ੍ਹਾ ਪਾਣੀ, ਮਤਲਬ ਕਿ ਕੌਲੇ ਕੌਲੀ 'ਚ ਕਿਸੇ 'ਚ ਵੀ ਪਾਣੀ ਨਾ ਪਾ ਕੇ ਆਪਦੇ ਰੂਮ 'ਚ ਜ਼ਰੂਰ ਰੱਖਿਆ ਕਰੋ, ਤਾਂ ਕਿ ਜਿਹੜੀ ਨਮੀ ਬਣੀ ਰਹੇ, ਕਿਉਂਕਿ ਇਹ ਆਪਣੀ ਜਿਹੜੀ ਰੂਮ ਦੀ ਨਮੀ ਆ ਉਹ ਪੂਰੀ ਤਰ੍ਹਾਂ ਨਾਲ ਖਤਮ ਕਰ ਦਿੰਦਾ। ਜਦੋਂ ਆਪਣੇ ਰੂਮ ਦੇ ਸਾਰੇ ਮਤਲਬ ਕਿ ਗੇਟ ਬੰਦ ਹੁੰਦੀ, ਆਪਾਂ ਏਸੀ ਔਨ ਕਰਕੇ ਪੈ ਜਾਂਦੇ ਹਾਂ, ਠੀਕ ਆ। ਕੌਲੀ ਜਾਂ ਕੌਲੇ 'ਚ ਇੱਕ ਥੋੜ੍ਹੇ ਜਿਹੇ 'ਚ ਪਾਣੀ ਪਾ ਕੇ ਆਪਦੇ ਰੂਮ 'ਚ ਰੱਖਿਆ ਕਰੋ, ਤਾਂ ਕਿ ਜਿਹੜੀ ਨਮੀ ਆ ਰੂਮ ਦੀ ਬਣੀ ਰਹੇ। ਅਤੇ ਦੂਸਰੇ ਨੰਬਰ 'ਤੇ ਜਦੋਂ ਤੁਸੀਂ ਬਾਹਰੋਂ ਆਉਣੇ ਇੱਕਦਮ ਗਰਮੀ 'ਚ, ਤਾਂ ਤੁਸੀਂ ਏਸੀ ਛੱਡ ਲੈਂਦੇ ਆ ਕੇ ਜਲਦੀ ਜਲਦੀ, ਬੜੀ ਗਰਮੀ ਬੜੀ ਗਰਮੀ ਹੈ, ਸੋਲਾਂ 'ਤੇ ਛੱਡ ਲੈਂਦੇ ਹੋ, ਉਹਦੇ ਨਾਲ ਵੀ ਜਿਹੜੀ ਤੁਹਾਡੀ ਸਕਿੰਨ 'ਤੇ ਬਹੁਤ ਅਸਰ ਪੈਂਦਾ। ਇਹ ਗੱਲਾਂ ਦਾ ਧਿਆਨ ਰੱਖਿਆ ਕਰੋ, ਇੱਕਦਮ ਏਸੀ ਦੇ ਅੰਦਰ ਨਾ ਆਇਆ ਕਰੋ, ਤੁਸੀਂ ਦੋ ਮਿੰਟ ਲਈ ਬਾਹਰ ਹੋ ਕੇ ਫਿਰ ਤੁਸੀਂ ਆਇਆ ਕਰੋ, ਠੀਕ ਆ। ਸੈੱਟ ਹੋ ਕੇ ਆਪਦਾ ਸਰੀਰ ਜਦੋਂ ਨੋਰਮਲ ਟੈਂਪਰੇਚਰ 'ਚ ਆ ਜੇ, ਆਪਣਾ ਸਰੀਰ ਨੋਰਮਲ ਹੋ ਜੇ, ਠੀਕ ਆ। ਅਤੇ ਜਾਂ ਇੱਕਦਮ ਬਾਹਰ ਨਿਕਲ ਕੇ ਗਰਮੀ 'ਚ ਵੀ ਨਾ ਜਾਇਆ ਕਰੋ। ਜਦੋਂ ਆਪਾਂ ਏਸੀ 'ਚ ਬੈਠੇ ਹਾਂ, ਥੋੜ੍ਹਾ ਦਸ ਮਿੰਟ ਪਹਿਲਾਂ, ਪੰਦਰਾਂ ਮਿੰਟ ਪਹਿਲਾਂ ਏਸੀ ਨੂੰ ਬੰਦ ਕਰ ਦਿਆ ਕਰੋ ਵੀ ਹੁਣ ਅਸੀਂ ਜਾਣਾ। ਇਹ ਨਹੀਂ ਵੀ ਆਪਾਂ ਠੰਡੇ 'ਚੋਂ ਬਾਹਰ ਨਿਕਲੇ ਇੱਕਦਮ ਪੂਰੀ ਤੇਜ਼ ਧੁੱਪ 'ਚ ਜਾ ਰਹੇ, ਕਿੰਨੀ ਗਰਮੀ ਪੈ ਰਹੀ ਆ। ਇਹ ਗੱਲਾਂ ਮੈਨੂੰ ਥੋੜ੍ਹੀਆਂ ਹੀ ਲੱਗੀਆਂ ਸੀ, ਅਤੇ ਜੇਕਰ ਕਿਸੇ ਨੂੰ ਵਧੀਆ ਲੱਗੀਆਂ ਹੋਣ ਤਾਂ ਲਾਈਕ ਸ਼ੇਅਰ ਕਰ ਦਿਓ, ਠੀਕ ਆ। ਅੱਗੇ ਵੀ ਮਤਲਬ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗ ਸਕੇ। ਜੇਕਰ ਕਿਸੇ ਨੂੰ ਬੁਰੀਆਂ ਲੱਗੀਆਂ ਹੋਣ ਤਾਂ ਮਾਫ ਕਰਿਓ। Okay, bye.